ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ ਜਾਣੇ? ਸਵਾਗਤ ਕਰਦੀ ਹਾਂ ਤੁਹਾਡਾ ਆਪਣੇ YouTube channel ਤੇ and thank you so much ਜਿਹੜੇ ਵੀ ਤੁਸੀਂ ਮੇਰੇ ਵਲੌਗ ਨੂੰ ਵਾਚ ਕਰ ਰਹੇ ਹੋ। ਤੇ ਇਹ ਆਪਣਾ ਫਸਟ ਵਲੌਗ ਆ ਜੀ ਤੇ ਮੈਂ ਰਹਿੰਦੀ ਹਾਂ ਜਰਮਨ ਕੰਟਰੀ ਤੇ ਫ੍ਰੀ ਰਹਿਣ ਕਰਕੇ ਮੈਂ ਸੋਚਿਆ ਚਲੋ ਹਨਾ ਆਪਾਂ ਡੇਲੀ ਵਲੌਗ ਬਣਾ ਲਿਆ ਕਰਦੇ ਹਾਂ। ਤੇ ਸਭ ਤੋਂ ਪਹਿਲਾ ਜਿਹੜਾ ਵਲੌਗ ਆ, ਇਹ ਮੈਂ ਸੋਚਿਆ ਕਿ ਜਿੱਧਰ ਆਪਾਂ ਹਨਾ ਡੇਲੀ ਸੈਰ ਕਰਨ ਜਾਂਦੇ ਹਾਂ, ਵਾਕ ਕਰਨ ਜਾਂਦੇ ਹਾਂ, ਤੇ ਆਪਾਂ ਤੁਹਾਨੂੰ ਇੱਧਰ ਦਾ ਵੈਦਰ, ਇੱਧਰ ਦੀ ਹਰਿਆਲੀ ਦਿਖਾਉਂਦੇ ਹਾਂ। ਤੇ ਆਪਾਂ ਰਹਿੰਦੇ ਹਾਂ ਜੀ ਫਰੈਂਕਫਰਟ ਦੇ ਕੋਲ ਤੇ ਇਹ ਆਪਣਾ ਫਸਟ ਵਲੌਗ ਹੈ YouTube channel ਤੇ। ਤੇ ਆਪਾਂ ਵਲੌਗ ਪਾਇਆ ਕਰਾਂਗੇ ਡੇਲੀ। ਤੁਸੀਂ ਸਾਰੇ ਜਾਣੇ ਸਪੋਰਟ ਕਰਿਓ ਜ਼ਰੂਰ, ਮੇਰੇ ਵਲੌਗਸ ਵੇਖਿਓ ਤੇ ਆਪਣੇ ਕਮੈਂਟ ਕਰਕੇ ਦੱਸਿਆ ਕਰਿਓ ਕਿ ਕਿਵੇਂ ਦੇ ਲੱਗੇ ਤੁਹਾਨੂੰ ਸਾਡੇ ਵਲੌਗ। ਤੇ ਅੱਜ ਆਪਾਂ ਸ਼ੁਰੂਆਤ ਕਰਦੇ ਹਾਂ ਜੀ। ਹੁਣ ਜਿੱਦਾਂ ਇਹ ਇੱਕ ਛੋਟਾ ਜਿਹਾ ਟਾਊਨ ਆ ਜਿੱਥੇ ਆਪਾਂ ਰਹਿੰਦੇ ਹਾਂ, ਫਰੈਂਕਫਰਟ ਤੇ ਮੇਨ ਸਿਟੀ ਆ ਇੱਥੇ ਜਰਮਨ ਦੇ ਵਿੱਚ, ਤੇ ਉਹਦੇ ਨੇੜੇ ਇਹ ਆਪਣਾ ਛੋਟਾ ਜਿਹਾ ਟਾਊਨ ਆ। ਤੇ ਹਸਬੈਂਡ ਮੇਰੇ ਕੰਮ ਤੇ ਜਾਂਦੇ ਆ ਤੇ ਮੈਂ ਫ੍ਰੀ ਆ ਜੀ, ਕਿਉਂਕਿ ਮੇਰੇ ਪੇਪਰ ਜਿਹੜੇ ਆ ਉਹ ਨਹੀਂ ਬਣੇ, ਉਹ ਪ੍ਰੋਗਰੈਸ ਆ ਉਹਨਾਂ ਦੀ ਜਿੱਦਾਂ ਚੱਲਦੀ ਪਈ ਤੇ ਪ੍ਰੋਸੈਸਿੰਗ ਦੇ ਵਿੱਚ ਹੈ, ਇਸ ਕਰਕੇ ਮੈਂ ਫ੍ਰੀ ਸੀ। ਤੇ ਆ ਜਿੱਦਾਂ ਇੱਧਰ ਕਹਿ ਲਓ ਕਿ ਆਪਣੇ ਪਿੰਡਾਂ ਦੇ ਵਿੱਚ ਸਿਵੇ ਹੁੰਦੇ ਆ ਹਨਾ, ਜਿੱਥੇ ਜਿੱਦਾਂ ਕੋਈ ਪ੍ਰਾਣੀ ਚੜ੍ਹਾਈ ਕਰ ਜਾਂਦਾ, ਜਿਹਦੀ ਮੌਤ ਹੋ ਜਾਂਦੀ ਆ ਤੇ ਆਪਣੇ ਸੰਸਕਾਰ ਕਰਦੇ ਆ, ਤੇ ਇਹ ਆਪਾਂ ਨੂੰ ਪਤਾ ਹਨਾ ਕਿ ਉਹ ਇਨਸਾਨ ਨੂੰ ਦਫਨਾਉਂਦੇ ਆ। ਤੇ ਇੱਧਰ ਅੱਗੇ ਜਾ ਕੇ ਸਾਰਾ ਖੁੱਲ੍ਹਾ ਡੁੱਲ੍ਹਾ ਏਰੀਆ ਵਾ। ਤੇ ਆਹ ਦੇਖੋ ਜਿੱਦਾਂ ਫਾਰਮ ਬਣੇ ਆ, ਮੱਝਾਂ ਗਾਵਾਂ ਦੇ ਫਾਰਮ ਆ, ਡੇਅਰੀ ਫਾਰਮ ਆ ਇਹਨਾਂ ਦੇ, ਜਿੱਦਾਂ ਗੋਰਿਆਂ ਦੇ ਪੋਲਟਰੀ ਫਾਰਮ ਆ। ਇੱਧਰ ਖੁੱਲ੍ਹੀਆਂ ਥਾਵਾਂ ਤੇ ਸ਼ਹਿਰਾਂ ਤੋਂ ਬਾਹਰ ਜਿੱਦਾਂ ਇਹਨਾਂ ਨੇ ਬਣਾਏ ਆ। ਤੇ ਇਹ ਵਿਊ ਬਹੁਤ ਸੋਹਣਾ ਵਾ ਸਾਰਾ ਹੀ। ਤੇ ਅੱਜ ਵੈਦਰ ਵੀ ਬੜਾ ਸੋਹਣਾ ਸੀਗਾ। ਤੇ ਵਲੌਗ ਬਣਾਉਣ ਦਾ ਮੇਰਾ ਇਹ ਮੋਟਿਵ ਸੀਗਾ ਕਿ ਇੱਥੇ ਜਿੱਦਾਂ ਲੋਕੇਸ਼ਨ ਬੜੀਆਂ ਵਧੀਆ ਮੇਰੇ ਹਿਸਾਬ ਨਾਲ, ਜਿੱਦਾਂ ਵੈਦਰ ਜਾਂ ਹਰਿਆਲੀ ਹਨਾ, ਤੇ ਮੈਂ ਕਿਹਾ ਚਲੋ ਆਪਾਂ ਵਲੌਗ ਬਣਾਉਣੇ ਹੀ ਆ ਤੇ ਇੱਥੋਂ ਦੀਆਂ ਜਿੱਦਾਂ ਇਹ ਚੀਜ਼ਾਂ ਆਪਾਂ ਸ਼ੂਟ ਕਰਕੇ ਤੁਹਾਨੂੰ ਸਾਰਿਆਂ ਨੂੰ ਵਿਖਾ ਸਕਦੇ ਹਾਂ। ਤੇ ਆਪਾਂ ਹੋਰ ਵੀ ਜਿੱਦਾਂ ਨਵੇਂ ਨਵੇਂ ਕੰਟੈਂਟ ਵੀ ਅੱਗੇ ਬਣਾਵਾਂਗੇ, ਪਰ ਫਿਲਹਾਲ ਮੈਂ ਅੱਜ ਸੋਚਿਆ ਕਿ ਆਪਾਂ ਫਸਟ ਵਲੌਗ ਬਣਾਉਣਾ ਹੀ ਆ। ਤੇ ਡੇਲੀ ਮੈਂ ਸੈਰ ਕਰਨ ਤੇ ਜਾਂਦੀ ਹਾਂ, ਮੈਂ ਕਿਹਾ ਚਲੋ ਹਨਾ ਆਪਾਂ ਉੱਧਰ ਦੀ ਸਾਰੀ ਲੋਕੇਸ਼ਨ ਜਿਹੜੀ ਆ ਉਹ ਸ਼ੂਟ ਕਰ ਲੈਂਦੇ ਹਾਂ। ਤੇ ਇੱਧਰ ਵੀ ਆਪਣੇ ਵਾਂਗੂ ਖੇਤੀਬਾੜੀ ਹੁੰਦੀ ਆ, ਲੋਕੀ ਕਣਕਾਂ ਵੀ ਉਗਾਉਂਦੇ ਆ ਹਨਾ, ਤੇ ਹੋਰ ਵੀ ਕਈ ਫਸਲਾਂ ਹੁੰਦੀਆਂ ਵਾ, ਸਬਜ਼ੀਆਂ ਉਗਾਈਆਂ ਜਾਂਦੀਆਂ ਵਾ। ਤੇ ਜਿੱਦਾਂ ਟਰੈਕਟਰ ਇੱਧਰ ਆਪਣੀ ਖੇਤੀ ਕਰਦੇ ਆ, ਟਰੈਕਟਰਾਂ ਨਾਲ ਖੇਤੀ ਹੁੰਦੀ ਆ, ਇੱਧਰ ਵੀ ਸੇਮ ਉਹੀ ਚੀਜ਼ਾਂ ਵਾ। ਬਸ ਇਹ ਆ ਕਿ ਥੋੜ੍ਹਾ ਜਿਹਾ ਜਿੱਦਾਂ ਇਹ ਕੰਟਰੀਜ਼ ਕਿੱਦਾਂ ਡਿਫਰੈਂਟ ਹੋ ਜਾਂਦੀਆਂ ਸਾਡੀ ਕੰਟਰੀ ਤੋਂ, ਇੱਥੇ ਟੈਕਨੋਲੋਜੀ ਜ਼ਿਆਦਾ ਆ ਥੋੜ੍ਹਾ ਜਿਹਾ ਹਨਾ, ਰਹਿਣ ਸਹਿਣ ਇਹਨਾਂ ਦਾ ਜਾਂ ਇਹਨਾਂ ਦੀ ਫਾਈਨੈਂਸ਼ਲੀ ਜਿਹੜੀ ਸਿਚੁਏਸ਼ਨ ਆ ਉਹ ਆਪਣੇ ਨਾਲੋਂ ਡਿਫਰੈਂਟ ਆ। ਤੇ ਬਹੁਤ ਵਧੀਆ ਅੱਜ ਵੈਦਰ ਸੀਗਾ, ਹਵਾ ਚੱਲ ਰਹੀ ਆ।
ਤੇ ਵੈਸੇ ਧੁੱਪ ਵੀ ਲੱਗੀ ਹੁੰਦੀ ਆ, ਪਰ ਮਤਲਬ ਫਿਰ ਵੀ ਆਪਾਂ ਜਿੱਦਾਂ ਚੱਲ ਫਿਰ ਸਕਦੇ ਆ। ਆਪਣੇ ਤੇ ਹੁਣ ਜੂਨ ਦੇ ਵਿੱਚ ਇੰਡੀਆ ਬਹੁਤ ਜ਼ਿਆਦਾ ਗਰਮੀ ਆ, ਆਪਾਂ ਬਾਹਰ ਨਹੀਂ ਨਿਕਲ ਸਕਦੇ ਹੈ ਨਾ, 8-9 ਵਜੇ ਤੋਂ ਬਾਅਦ ਹੀ ਸੁਬਾਹ ਦੇ ਤੋਂ। ਤੇ ਇੱਥੇ ਆਪਾਂ ਧੁੱਪੇ ਤੁਰ ਫਿਰ ਸਕਦੇ ਵਧੀਆ। ਆ ਇਹਨਾਂ ਦਾ ਫਾਰਮ ਆ ਤੇ ਇੱਥੇ ਜਿੱਦਾਂ ਇਹ ਆਪਣੇ ਬੱਚਿਆਂ ਨੂੰ ਵੀ ਲੈ ਕੇ ਗੋਰੇ ਆਉਂਦੇ ਆ ਹੈ ਨਾ, ਜਦੋਂ ਇਹ ਕੰਮ ਕਰਨ ਆਉਂਦੇ ਇੱਥੇ, ਉਹਨਾਂ ਵਾਸਤੇ ਇਹਨਾਂ ਨੇ ਆਹ ਝੂਲੇ ਵਗੈਰਾ ਬਣਾਏ ਆ। ਤੇ ਆ ਵੇਖੋ, ਬਹੁਤ ਸੋਹਣਾ ਖੁੱਲ੍ਹਾ ਡੁੱਲਾ ਫਾਰਮ ਆ। ਤੇ ਆ ਟਰੈਕਟਰ ਦੇ ਨਾਲ ਮੈਨੂੰ ਲੱਗਦਾ ਇਹ ਹੁਣ ਕਣਕ ਵੱਢਦੇ ਆ। ਆਪਣੇ ਤੇ ਅਪ੍ਰੈਲ ਦੇ ਵਿੱਚ ਹੈ ਨਾ, ਮਾਰਚ ਅਪ੍ਰੈਲ 'ਚ ਕਣਕਾਂ ਵੱਢੀਆਂ ਜਾਂਦੀਆਂ ਵਾ ਤੇ ਇਹਨਾਂ ਦੇ ਕਹਿ ਲਓ ਕਿ ਥੋੜ੍ਹਾ ਟਾਈਮ ਬਾਅਦ ਇਹ ਕਣਕ ਦੀ ਵਾਢੀ ਕਰਦੇ ਆ। ਆ ਇਹਨਾਂ ਦਾ ਪੋਲਟਰੀ ਫਾਰਮ ਆ, ਵਿੱਚ ਹੀ ਇਹ ਮੱਝਾਂ ਗਾਵਾਂ ਦਾ ਇਹਨਾਂ ਦਾ ਸ਼ੈੱਡ ਆ ਹੈ ਨਾ। ਇਹ ਦੁੱਧ ਜਿੱਦਾਂ ਕਹਿ ਲਓ ਸਪਲਾਈ ਕਰਦੇ ਆ ਸਟੋਰਾਂ 'ਤੇ। ਤੇ ਆ ਇਹਨਾਂ ਦੇ ਜਿੱਦਾਂ ਪੁਰਾਣੇ ਕੋਈ ਹੱਲਾਂ ਵਗੈਰਾ ਜਾਂ ਪਾਣੀ ਦੀਆਂ ਟੈਂਕੀਆਂ, ਇਹ ਇਹਨਾਂ ਨੇ ਇੱਧਰ ਰੋਕੀਆਂ ਵਾ ਜਿੱਦਾਂ। ਇਹ ਮੈਨੂੰ ਲੱਗਦਾ ਵੀ ਇਹ ਯੂਜ਼ ਨਹੀਂ ਕਰਦੇ ਹੋਣਗੇ ਤੇ ਇਹਨਾਂ ਨੇ ਇੱਕ ਸਾਈਡ 'ਤੇ ਲਾਈਆਂ ਵਾ। ਤੇ ਇੱਧਰ ਆ ਅੱਗੇ ਖੇਤ ਸ਼ੁਰੂ ਹੋ ਜਾਣੇ ਆ, ਬਹੁਤ ਵਧੀਆ। ਤੇ ਆਹ ਨਾਲ ਇਹਨਾਂ ਦਾ ਘੋੜਿਆਂ ਦਾ ਫਾਰਮ ਆ ਤੇ ਇਹਨਾਂ ਨੇ ਕਾਫੀ ਜ਼ਿਆਦਾ ਘੋੜੇ ਇੱਥੇ ਰੱਖੇ ਹੋਏ ਆ। ਤੇ ਹਾਂਜੀ, ਆ ਵੇਖੋ। ਤੇ ਆ ਹੁਣ ਟਰੈਕਟਰ ਆ ਅੱਗੇ ਜਾ ਰਿਹਾ। ਇੱਧਰ ਅੱਗੇ ਜਾ ਕੇ ਆਪਾਂ ਵੇਖਦੇ ਹਾਂ ਕਣਕ ਦੀ ਵਾਢੀ ਹੋ ਰਹੀ ਆ, ਜਿੱਦਾਂ ਆਪਣੇ ਇੰਡੀਆ ਹੈ ਨਾ, ਉਹੀ ਸੀਨ ਇੱਥੇ ਮਤਲਬ ਆਪਾਂ ਨੂੰ ਵੇਖਣ ਨੂੰ ਮਿਲਦਾ ਵਾ। ਆ ਵੇਖੋ, ਤੇ ਸੋਹਣਾ ਵੈਦਰ ਆ, ਵਧੀਆ ਹੈ ਨਾ। ਲੋਕੀ ਆਪਣੀ ਮਿਹਨਤ ਮੁਸ਼ੱਕਤ ਕਰਦੇ ਆ। ਤੇ ਇੱਕ ਜਿਹੜੀ ਖਾਸ ਗੱਲ ਮੈਨੂੰ ਵਧੀਆ ਲੱਗੀ ਕਿ ਆਪਾਂ ਜਿੱਦਾਂ ਮੈਂ ਹੁਣ ਵਾਕ ਕਰਨ ਆਈ ਆ, ਹੋਰ ਵੀ ਇੱਧਰ ਗੋਰੇ ਗੋਰੀਆਂ ਹੈ ਨਾ, ਬਹੁਤ ਆਪਣੇ ਇੰਡੀਅਨ ਤੇ ਇੱਥੇ ਜ਼ਿਆਦਾ ਪਾਕਿਸਤਾਨੀ ਆ। ਪਾਕਿਸਤਾਨੀ ਲੇਡੀਜ਼ ਵੀ ਇੱਧਰ ਆਹ ਵਾਲੇ ਰਸਤੇ 'ਤੇ ਡੇਲੀ ਸੈਰ ਕਰਦੀਆਂ, ਆਪਾਂ ਨੂੰ ਮਿਲ ਹੀ ਜਾਂਦੀਆਂ। ਇੱਥੇ ਇਹ ਆ ਕਿ ਸਾਨੂੰ ਕੋਈ ਖਤਰਾ ਨਹੀਂ ਆ, ਸਾਨੂੰ ਡਰ ਨਹੀਂ ਆ। ਜਿੱਦਾਂ ਆਪਾਂ ਇੰਡੀਆ, ਸਾਡੇ ਪੰਜਾਬ ਵਿੱਚ ਆਪਾਂ ਘਰੋਂ ਨਿਕਲਦੀਆਂ ਹੈ ਨਾ ਕੁੜੀਆਂ, ਲੇਡੀਜ਼ ਕੋਈ ਵੀ, ਤੇ ਸਾਨੂੰ ਡਰ ਪੈ ਜਾਂਦਾ ਹੈ ਨਾ ਕਿ ਪਤਾ ਨਹੀਂ ਸਾਡੇ ਨਾਲ ਕੀ ਹੋਊਗਾ। ਅਸੀਂ ਘਰ ਤੋਂ ਹੀ ਬਾਹਰ ਨਿਕਲਣਾ ਹੋਵੇ, ਸਾਨੂੰ 100 ਵਾਰ ਸੋਚਣਾ ਪੈਂਦਾ। ਇੱਥੇ ਤੁਹਾਨੂੰ ਇਹ ਫਰੀਡਮ ਆ। ਜੇ ਇੱਥੇ ਬੰਦੇ ਵਾਕ ਕਰਦੇ ਆ, ਬੁੜੀਆਂ ਵੀ ਆਪਣੀ ਆਜ਼ਾਦੀ ਨਾਲ ਵਾਕ ਕਰ ਸਕਦੀਆਂ ਵਾ, ਤੁਹਾਨੂੰ ਕਿਸੇ ਦੀ ਰੋਕ ਟੋਕ ਨਹੀਂ ਆ। ਬਹੁਤ ਵਧੀਆ ਮਾਹੌਲ ਆ। ਫਿਰ ਇਹ ਆ ਲਾਗੋਂ ਦੀ ਤੁਹਾਡੇ ਹੈ ਨਾ ਕਿਸੇ ਨੇ ਲੰਘਣਾ ਆ, ਤੁਹਾਨੂੰ ਕ੍ਰੋਸ ਕਰਨਾ, ਸਮਾਈਲ ਕਰਕੇ ਹੈਲੋ ਕਰਕੇ ਲੰਘਦੇ ਆ। ਕੋਈ ਉੱਦਾਂ ਦੀ ਗੱਲ ਨਹੀਂ ਕਿ ਤੁਹਾਨੂੰ ਅਜੀਬ ਵੇ ਦੇ ਨਾਲ ਕੋਈ ਵੇਖੂਗਾ। ਇਹ ਇੱਥੇ ਫਰੀਡਮ ਆ ਹੈ ਨਾ। ਔਰਤਾਂ ਵੈਸੇ ਵੀ ਜਿੱਦਾਂ ਕਹਿ ਲਓ ਆਪਣੇ ਫੈਮਲੀਜ਼ ਆਉਂਦੀਆਂ ਵਾ ਇੰਡੀਆ ਤੋਂ ਤੇ ਬੰਦੇ ਕਹਿ ਦਿੰਦੇ ਆ ਕਿ ਇੰਨਾ ਕੁ ਟਾਈਮ ਲਾ ਕੇ ਆਪਾਂ ਮੁੜ ਜਾਣਾ, ਪਰ ਜਿਹੜੀਆਂ ਬੁੜੀਆਂ ਵਾ, ਸਾਨੂੰ ਇੱਥੇ ਤੁਰਨ ਫਿਰਨ ਦੀ ਆਜ਼ਾਦੀ ਆਪਣੀ ਕਮਾਈ ਕਰਨ ਦੀ ਆਜ਼ਾਦੀ ਮਿਲ ਜਾਂਦੀ ਹੈ, ਆਪਣੇ ਹਿਸਾਬ ਕਿਤਾਬ ਨਾਲ ਰਹਿਣ ਦੀ ਆਜ਼ਾਦੀ ਮਿਲ ਜਾਂਦੀ ਹੈ। ਤੇ ਫਿਰ ਔਰਤਾਂ ਕਹਿ ਦਿੰਦੀਆਂ ਕਿ ਨਹੀਂ, ਅਸੀਂ ਹੁਣ ਇਹਨਾਂ ਕੰਟਰੀਜ਼ 'ਚ ਹੀ ਰਹਿਣਾ ਵਾ, ਵਾਪਸ ਨਹੀਂ ਜਾਣਾ, ਹੈ ਨਾ। ਚਲੋ 1-2 ਮਹੀਨੇ ਜਾ ਕੇ ਮਿਲ ਆਉਣਾ, ਉਹ ਠੀਕ ਆ। ਇਸ ਕਰਕੇ ਔਰਤਾਂ ਨੂੰ ਜਿੱਦਾਂ ਬੰਦਿਆਂ ਨੂੰ ਤਾਂ ਇੱਥੇ ਵੀ ਆਜ਼ਾਦੀ ਆ ਇੰਡੀਆ 'ਚ, ਇੱਥੇ ਜਿੱਦਾਂ ਆਪਾਂ ਨੂੰ ਕੁੜੀਆਂ ਬੁੱਢੀਆਂ ਨੂੰ ਇੱਥੇ ਵਧੀਆ ਆਜ਼ਾਦੀ ਮਿਲ ਜਾਂਦੀ ਹੈ ਨਾ, ਆਪਣੇ ਹਿਸਾਬ ਨਾਲ ਆਪਾਂ ਜੀ ਸਕਦੇ, ਰਹਿ ਸਕਦੇ ਹਾਂ, ਖਾ ਪੀ ਸਕਦੇ ਹਾਂ, ਕੋਈ ਪਹਿਰਾਵਾ ਪਾ ਸਕਦੇ ਹਾਂ। ਤੇ ਹਾਂਜੀ, ਇਹ ਅੱਗੇ ਵਧੀਆ ਰਸਤਾ ਬਣਿਆ ਵਾ। ਇੱਧਰ ਕਣਕ, ਉਹ ਸਾਹਮਣੇ ਟਰੈਕਟਰ ਚੱਲਦਾ ਹੋਣਾ ਵਾ, ਕਣਕ ਦੀ ਵਾਢੀ ਹੋ ਰਹੀ ਆ। ਤੇ ਆਹ ਜਿਹੜੀ ਕਣਕ ਆ, ਇਹ ਅਜੇ ਇਹਨਾਂ ਨੇ ਵੱਢਣੀ ਆ ਥੋੜ੍ਹੀ ਜਿਹੀ, ਜਿੱਦਾਂ ਕਹਿ ਲਓ ਪੂਰੀ ਤਰ੍ਹਾਂ ਪੱਕੀ ਨਹੀਂ ਆ, ਬਣੀ ਨਹੀਂ ਆ। ਤੇ ਇਹ ਟ੍ਰੇਨ ਲੰਘਦੀ ਆ ਜੀ, ਇਹ ਫਰੈਂਕਫਰਟ ਸ਼ਹਿਰ ਨੂੰ ਜਾਂਦੀ ਆ ਟ੍ਰੇਨ, ਅੱਗੇ ਵੀ ਹੋਰ ਵੀ ਸ਼ਹਿਰਾਂ ਪਿੰਡਾਂ ਨੂੰ ਜਾਂਦੀਆਂ ਇਹ ਟ੍ਰੇਨਾਂ। ਤੇ ਇਹਨਾਂ ਦੀ ਜਿੱਦਾਂ ਮੰਥਲੀ ਆਪਾਂ ਟਿਕਟ ਕਰਵਾ ਲੈਂਦੇ ਹਾਂ, ਜਿੱਦਾਂ ਕੋਈ 100 ਯੂਰੋ ਦੀ ਹੋ ਗਈ ਜਾਂ 60 ਯੂਰੋ ਦੀ ਹੋ ਗਈ, ਉਹ ਜਿੱਦਾਂ ਆਪਣੇ ਆਪਣੇ ਜਿੱਦਾਂ ਹਿਸਾਬ ਦੇ ਨਾਲ ਜਿੰਨੀ ਕੁ ਸਾਡੀ ਕਹਿ ਲਓ ਲਿਮਟ ਆ, ਹੈ ਨਾ, ਉਹਦੇ ਹਿਸਾਬ ਨਾਲ ਆਪਾਂ ਲੈ ਸਕਦੇ ਹਾਂ ਤੇ ਆਪਾਂ ਡੇਲੀ ਸਫ਼ਰ ਕਰ ਸਕਦੇ ਹਾਂ। ਤੇ ਇੱਧਰ ਵੇਖੋ ਜੀ, ਕਣਕ ਵੱਢੀ ਜਾ ਰਹੀ ਆ ਤੇ ਵਧੀਆ ਖੇਤੀਬਾੜੀ ਜਿੱਦਾਂ ਆਪਣੇ ਆ ਇੱਥੇ, ਹੈ ਨਾ। ਵੈਸੇ ਹੈਗੀ ਤੇ ਇਹ ਆ ਕਿ ਥੋੜ੍ਹੀ ਜਿਹੀ ਜਿੱਦਾਂ ਆਪਾਂ ਨੂੰ ਦਿਖਦੀ ਆ ਕਣਕ ਦੀ ਖੇਤੀ ਥੋੜ੍ਹੀ ਥੋੜ੍ਹੀ, ਜਿੱਦਾਂ ਆਪਣੇ ਤੇ ਸਾਰੇ ਹੀ ਖੇਤ ਕਣਕ ਦੇ ਬੀਜੇ ਹੁੰਦੇ ਆ, ਹੈ ਨਾ, ਜਾਂ ਜੇ ਝੋਨੇ ਦਾ ਟਾਈਮ ਆ ਤੇ ਝੋਨੇ ਦੇ ਖੇਤ ਹੁੰਦੇ ਆ, ਹੈ ਨਾ। ਤੇ ਪਰ ਇੱਧਰ ਜਿੱਦਾਂ ਲਿਮਟਿਡ ਜਿਹੇ ਆ। ਵੇਖੋ ਜਹਾਜ਼, ਮੈਂ ਜਹਾਜ਼ ਦੀ ਵੀਡੀਓ ਬਣਾ ਲਈ ਜਿਹਨੇ ਸਾਨੂੰ ਇੱਥੇ ਲਿਆ ਕੇ ਸੁੱਟਤਾ। ਪਰ ਇਹ ਆ ਕਿ ਸ਼ੁਰੂਆਤ 'ਚ ਇੱਥੇ ਆ ਕੇ ਦਿਲ ਲਾਉਣਾ ਬਹੁਤ ਔਖਾ। ਮੈਂ ਪਾਪਾ ਹੁਣਾਂ ਨਾਲ ਕੈਨੇਡਾ ਗਈ, ਹੈ ਨਾ, ਤਿੰਨ ਚਾਰ ਵਾਰ ਜਾਣ ਦਾ ਮੌਕਾ ਮਿਲਿਆ ਤੇ ਉੱਥੇ ਕਹਿ ਲਓ ਕੋਈ ਦਿੱਕਤ ਹੀ ਨਹੀਂ ਆਈ। ਪਾਪਾ ਹੁੰਦੇ ਸੀ ਨਾਲ, ਬ੍ਰਦਰ ਹੁੰਦਾ ਸੀ, ਸਿਸਟਰ ਹੁੰਦੀ ਸੀ, ਤੇ ਇੱਦਾਂ ਲੱਗਦਾ ਹੀ ਨਹੀਂ ਸੀ ਕਿ ਕਿਤੇ ਆਏ ਆ, ਹੈ ਨਾ। ਇੱਦਾਂ ਲੱਗਦਾ ਸੀ ਕਿ ਚਲੋ ਛੁੱਟੀਆਂ ਕੱਟਣ ਆਏ ਆ, 5.5 ਮਹੀਨੇ ਲਾ ਕੇ ਵਾਪਸ ਚਲੇ ਜਾਣਾ। ਤੇ ਪਰ ਇੱਥੇ ਆ ਕੇ ਪਤਾ ਲੱਗਿਆ, ਹੈ ਨਾ, ਜਦੋਂ ਆਪਾਂ ਨੂੰ ਇਕੱਲੇ ਰਹਿਣਾ ਪੈਂਦਾ, ਬਹੁਤ ਜ਼ਿਆਦਾ ਔਖਾ ਵਾ, ਬਹੁਤ ਜ਼ਿਆਦਾ ਮੁਸ਼ਕਲ ਇੱਕ ਵਾਰ ਦਿਲ ਲਾਉਣਾ। ਪਰ ਬਾਅਦ ਵਿੱਚ ਆਪਾਂ ਨੂੰ ਨਾ ਥੋੜ੍ਹਾ ਜਦੋਂ ਥੋੜ੍ਹਾ ਥੋੜ੍ਹਾ ਜਿੱਦਾਂ ਕਰਕੇ ਟਾਈਮ ਪੈ ਕੇ ਆਪਣਾ ਦਿਲ ਲੱਗ ਜਾਂਦਾ, ਫਿਰ ਸੈਟਿੰਗ ਜਿਹੀ ਆ ਜਾਂਦੀ ਆ। ਤੇ ਇੱਧਰ ਆਪਾਂ ਡੇਲੀ ਸੈਰ ਕਰਨ ਆਈਦਾ ਵਾ। ਤੇ ਆਹ ਵੇਖੋ, ਆਹ ਪੁਲ ਟੁੱਟਾ ਹੋਇਆ ਸੀ ਤੇ ਉੱਤੇ ਇਹਨਾਂ ਨੇ ਤਾਰਾਂ ਜਿਹੀਆਂ ਲਾ ਕੇ, ਹੈ ਨਾ, ਵੀ ਅੱਗੇ ਜਿੱਦਾਂ ਕ੍ਰੋਸ ਲਾਇਆ ਸੀਗਾ ਰੈੱਡ ਕਲਰ ਦਾ ਕਿ ਇੱਧਰ ਤੁਸੀਂ ਸਫ਼ਰ ਨਹੀਂ ਕਰ ਸਕਦੇ, ਤੁਰ ਨਹੀਂ ਸਕਦੇ, ਤੇ ਕਿਉਂਕਿ ਇਹ ਬਣਨ ਵਾਲਾ, ਹੁਣ ਉਹਨਾਂ ਨੇ ਬਣਾਇਆ ਵਾ ਤੇ ਫਿਰ ਉਹਨੂੰ ਚਲਾਇਆ ਵਾ। ਬਹੁਤ ਵਧੀਆ, ਮਤਲਬ ਕਹਿ ਲਓ ਕਿ ਹਰ ਇੱਕ ਚੀਜ਼ 'ਚ ਪਰਫੈਕਸ਼ਨ ਆ, ਤੁਹਾਡੀ ਲਾਈਫ 'ਚ ਪ੍ਰਾਈਵੇਸੀ ਆ, ਹੈ ਨਾ। ਤੁਸੀਂ ਆਪਣੇ ਹਿਸਾਬ ਨਾਲ ਰਹਿ ਸਕਦੇ ਆ, ਕੰਮ ਕਰ ਸਕਦੇ ਆ, ਜ਼ਿੰਦਗੀ ਜਿਉ ਸਕਦੇ ਆ। ਆਹ ਸੜਕ ਕ੍ਰੋਸ ਕਰਕੇ ਅੱਗੇ ਜਾਣਾ ਹੁੰਦਾ ਵਾ, ਕਿਉਂਕਿ ਅੱਗੇ ਇੱਧਰ ਥੋੜ੍ਹੀ ਨਹਿਰ ਪੈਂਦੀ ਬੜੀ ਵਧੀਆ ਤੇ ਉੱਧਰ ਲੋਕੇਸ਼ਨ ਬੜੀ ਵਧੀਆ। ਮੈਂ ਡੇਲੀ ਫਿਰ ਉੱਧਰ ਸੈਰ ਕਰਨ ਜਾਂਦੀ ਹੁੰਦੀ ਹਾਂ। ਤੇ ਇਹ ਸੜਕ ਕ੍ਰੋਸ ਕਰਕੇ ਜਾਈਦਾ, ਜਦੋਂ ਫਿਰ ਗੱਡੀਆਂ ਲੰਘਦੀਆਂ ਫਿਰ ਆਪਾਂ ਨੂੰ ਵੇਟ ਕਰਨੀ ਪੈਂਦੀ ਆ, ਕਿਉਂਕਿ ਗੱਡੀਆਂ ਬਹੁਤ ਜ਼ਿਆਦਾ ਤੇਜ਼ ਹੁੰਦੀਆਂ।
ਇਹ ਸਾਰਾ ਰਸਤਾ ਵੀ ਆਪਾਂ ਤੁਹਾਨੂੰ ਵਿਖਾਵਾਂਗੇ। ਫਿਲਹਾਲ ਜਿਹੜਾ ਇਹ ਵਲੋਗ ਆ, ਇਹ ਮੈਨੂੰ ਲੱਗਦਾ 13.5 ਮਿੰਟ ਦਾ ਬਣ ਗਿਆ, ਫਸਟ ਵਲੋਗ ਆ। ਤੇ ਸਾਰੇ ਜਾਣੇ ਸਪੋਰਟ ਕਰਿਓ, ਵਲੋਗ ਵੇਖਿਓ ਤੇ ਦੱਸਿਓ ਕਿ ਤੁਹਾਨੂੰ ਕਿੱਦਾਂ ਦਾ ਲੱਗਿਆ। ਤੇ ਫਿਰ ਆਪਾਂ ਅੱਗੇ ਹੋਰ ਵੀ ਵਲੋਗ ਬਣਾਵਾਂਗੇ, ਕਿਉਂਕਿ ਇੱਥੇ ਬਹੁਤ ਵਧੀਆ ਲੋਕੇਸ਼ਨਸ ਆ ਸਾਰੀਆਂ ਜਿੰਨੀਆਂ ਵੀ ਆ, ਬਹੁਤ ਜ਼ਿਆਦਾ ਵਧੀਆ ਵਾ ਤੇ ਖੁੱਲ੍ਹਾ ਡੁੱਲ੍ਹਾ ਜਿਹਾ ਏਰੀਆ ਵਾ, ਹੈ ਨਾ। ਆਪਾਂ ਕਿਉਂਕਿ ਸ਼ਹਿਰ ਤੋਂ ਬਾਹਰ ਰਹਿੰਦੇ ਆ, ਸ਼ਹਿਰ ਤੋਂ ਦੂਰ ਰਹਿੰਦੇ ਆ। ਤੇ ਵੇਖ ਕੇ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ। ਤੇ ਇੱਧਰ ਅੱਗੇ ਫਾਰਮ ਆ ਜਾਂਦੇ, ਜਿੱਦਾਂ ਕਹਿ ਲਓ ਆਪਣੇ ਫਾਰਮ ਹਾਊਸ ਕਹਿ ਦਿੰਦੇ ਆ। ਇਹ ਛੋਟੇ ਛੋਟੇ ਘਰ ਬਣੇ ਆ, ਇਹ ਰੈਂਟ 'ਤੇ ਲੋਕੀ ਲੈ ਲੈਂਦੇ ਆ ਗੌਰਮੈਂਟ ਤੋਂ। ਜਿੱਦਾਂ ਇਹਨਾਂ ਦਾ ਰੈਂਟ ਹੁੰਦਾ ਵਾ 300 ਯੂਰੋ ਹੋ ਗਿਆ ਸਾਲ ਦਾ। ਫਿਰ ਇਹ ਵੀਕਐਂਡ 'ਤੇ ਜਿੱਦਾਂ ਫਰਾਈਡੇ, ਸੈਟਰਡੇ, ਸੰਡੇ ਇਹ ਆਉਂਦੇ ਆਪਣੀਆਂ ਫੈਮਲੀਜ਼ ਦੇ ਨਾਲ ਤੇ ਇੱਥੇ ਆਪਣਾ ਗੈਟ ਟੂਗੇਦਰ ਕਰਦੇ ਆ, ਆਪਣਾ ਟਾਈਮ ਜਿੱਦਾਂ ਸਪੈਂਡ ਕਰਦੇ ਆ, ਕਿਉਂਕਿ ਇੱਥੇ ਸਾਰੇ ਜੋਬਾਂ ਵਾਲੇ ਆ, ਆਪਣੇ ਕੰਮ ਕਾਰ ਕਰਕੇ ਬਿਜ਼ੀ ਰਹਿੰਦੇ ਸਾਰਾ ਵੀਕ, ਫਿਰ ਇਹ ਵੀਕਐਂਡ 'ਤੇ ਇੱਥੇ ਰਿਲੈਕਸ ਕਰਨ ਆਉਂਦੇ ਆ। ਤੇ ਕਾਫੀ ਇੱਧਰ ਜਦੋਂ ਆਪਾਂ ਆਈਦਾ, ਮੁਸਲਮਾਨਾਂ ਦੀਆਂ ਫੈਮਲੀਜ਼ ਹੁੰਦੀਆਂ ਵਾ, ਕਿਉਂਕਿ ਇੱਥੇ ਜਿੱਦਾਂ ਕੈਨੇਡਾ, ਅਮਰੀਕਾ ਆਪਣੇ ਪੰਜਾਬੀ ਆ ਜ਼ਿਆਦਾ, ਹੈ ਨਾ। ਇੱਧਰ ਜਿਹੜੀਆਂ ਯੂਰਪ ਕੰਟਰੀਆਂ ਨਾ, ਮੈਂ ਇੱਥੇ ਆ ਕੇ ਜਰਮਨੀ ਵੇਖਿਆ, ਇੱਥੇ ਜ਼ਿਆਦਾ ਮੁਸਲਮਾਨ ਰਹਿੰਦੇ ਆ। ਤੇ ਵਧੀਆ ਉਹਨਾਂ ਨੇ ਆਪਣੇ ਬਿਜ਼ਨਸ ਜਿਹੜੇ ਆ ਉਹ ਸੈੱਟ ਕੀਤੇ ਆ, ਸਾਰੀਆਂ ਸਾਰੀਆਂ ਫੈਮਲੀਜ਼ ਆ ਉਹਨਾਂ ਦੀਆਂ ਤੇ ਉਹਨਾਂ ਕੋਲ ਪੇਪਰ ਆ ਇੱਥੋਂ ਦੇ ਵਧੀਆ। ਹਾਂਜੀ, ਆ ਵੇਖੋ, ਬਹੁਤ ਸੋਹਣੇ ਛੋਟੇ ਛੋਟੇ ਘਰ ਬਣੇ ਆ। ਫਿਰ ਇਹ ਰੈਂਟ 'ਤੇ ਲੈ ਲੈਂਦੇ ਆ ਤੇ ਇੱਥੇ ਵੀਕਐਂਡ 'ਤੇ ਆ ਕੇ ਆਪਣਾ ਇੰਜੋਇਮੈਂਟ ਕਰਦੇ ਆ। ਬੱਚਿਆਂ ਵਾਸਤੇ ਵੀ ਝੂਲੇ ਬਣੇ ਆ, ਹਨਾ, ਖਿਡੌਣੇ ਰੱਖੇ ਆ ਇਹਨਾਂ ਨੇ ਇੱਥੇ। ਤੇ ਆ ਆਪਾਂ ਇੱਧਰ ਆ ਗਏ ਆ, ਇੱਧਰ ਨਹਿਰ ਵਾਲੀ ਸਾਈਡ 'ਤੇ। ਤੇ ਸਾਰੀ ਜਿੱਦਾਂ ਜਿਹੜੀ ਲੋਕੇਸ਼ਨ ਆ ਨਹਿਰ ਦੀ, ਲਾਗੇ ਰੈਸਟੋਰੈਂਟ ਵੀ ਬਣੇ ਆ। ਇਹ ਸਾਰੀ ਇਸ ਵਲੌਗ 'ਚ ਤੇ ਮੈਨੂੰ ਲੱਗਦਾ ਨਹੀਂ ਵਿਖਾਈ ਜਾਊਗੀ, ਪਰ ਆਪਾਂ ਫੇਰ ਇੱਕ ਵੱਖਰਾ ਵਲੌਗ ਬਣਾਵਾਂਗੇ ਜਿਹੜਾ ਇੱਥੋਂ ਸਟਾਰਟਿੰਗ ਕਰਾਂਗੇ। ਵੈਸੇ 1 ਘੰਟਾ ਲੱਗਦਾ ਮੈਨੂੰ ਵਾਕ ਕਰਦਿਆਂ। ਤੇ ਆ ਅੱਗੇ ਨਹਿਰ ਆ ਗਈ ਆ, ਨਹਿਰ ਦੇ ਨਾਲ ਨਾਲ ਹੁਣ ਰਸਤਾ ਸ਼ੁਰੂ ਹੋਣਾ ਵਾ। ਤੇ ਬਹੁਤ ਹੀ ਜ਼ਿਆਦਾ ਜਿੱਦਾਂ ਕਹਿ ਲਓ ਰਿਲੈਕਸ ਫੀਲ ਕਰੀਦਾ ਇੱਧਰ ਆ ਕੇ, ਹਨਾ। ਤੇ ਜਿੱਦਾਂ ਛੋਟੇ ਛੋਟੇ ਜਹਾਜ਼, ਫੈਰੀਆਂ ਜਿਹੀਆਂ ਇਹਦੇ ਵਿੱਚ ਲੰਘਦੇ ਆ ਤੇ ਬਹੁਤ ਵਧੀਆ ਵੇਖ ਕੇ ਵਿਊ ਜਿਹਾ ਬਹੁਤ ਮਜ਼ਾ ਆਉਂਦਾ, ਬਹੁਤ ਵਧੀਆ ਲੱਗਦਾ ਆ। ਹਾਂਜੀ, ਆ ਸਾਰੇ ਉਹ ਛੋਟੇ ਛੋਟੇ ਘਰ ਆ, ਜਿੱਦਾਂ ਇਹਨਾਂ ਦੇ ਫਾਰਮ ਹਾਊਸ ਜੇ ਕਹਿ ਲਓ, ਛੋਟੇ ਛੋਟੇ ਬਣਾਏ ਆ ਇਹਨਾਂ ਨੇ ਆਪਣੇ ਹਿਸਾਬ ਨਾਲ। ਤੇ ਹਾਂਜੀ, ਹੁਣ ਇੱਧਰ ਥੱਲੇ ਜਾ ਕੇ ਫਿਰ ਨਾਲ ਨਾਲ ਰਸਤਾ ਜਿਹੜਾ ਵਾ ਉਹ ਜਿੱਦਾਂ ਨਦੀ ਕਹਿ ਲਓ ਜਾਂ ਛੋਟਾ ਜਿਹਾ ਕੀ ਕਹਿ ਸਕਦੇ ਇਹਨਾਂ ਦਾ, ਜਿੱਦਾਂ ਕੋਈ ਦਰਿਆ ਕਹਿ ਲਓ, ਹਨਾ। ਤੇ ਉਹਦੇ ਵਿੱਚ ਜਿੱਦਾਂ ਛੋਟੇ ਛੋਟੇ ਸ਼ਿਪ, ਛੋਟੀਆਂ ਛੋਟੀਆਂ ਫੈਰੀਆਂ ਕਹਿ ਸਕਦੇ ਆ, ਤੇ ਵਿੱਚ ਹੀ ਉਹਨਾਂ ਦੇ ਰੈਸਟੋਰੈਂਟ ਬਣੇ ਆ। ਇਹ ਲੋਕ ਉਹਦੀ ਟਿਕਟ ਲੈਂਦੇ ਆ, ਫਿਰ ਉਹਦੇ 'ਤੇ ਸਫ਼ਰ ਕਰਦੇ ਆ, ਆਪਣਾ ਇੰਜੋਇਮੈਂਟ ਕਰਦੇ ਆ। ਇਹ ਰਸਤਾ ਵੇਖੋ ਇੱਧਰ ਨੂੰ ਸ਼ੁਰੂ ਹੋ ਗਿਆ।
ਇਹਦੇ ਨਾਲ ਨਾਲ ਹੁਣ। ਤੇ ਇੱਧਰ ਜਿੱਦਾਂ ਇਹ ਵੀ ਪਾਣੀ ਛੋਟਾ ਜਿਹਾ, ਜਿੱਦਾਂ ਆਪਣੇ ਖਾਲ ਕਹਿ ਲਓ ਜਾਂ ਸੂਏ ਹੈ ਨਾ ਕਹਿ ਸਕਦੇ ਹਾਂ। ਤੇ ਬਹੁਤ ਵਧੀਆ ਜਿੱਦਾਂ ਲੋਕੇਸ਼ਨ ਆ, ਬੜਾ ਵਧੀਆ ਫੀਲ ਹੁੰਦਾ ਇੱਧਰ ਵੇਖ ਕੇ। ਤੇ ਆਹ ਵੇਖੋ, ਮੈਂ ਤੁਹਾਨੂੰ ਵਿਖਾਉਂਦੀ ਆ, ਜਿੱਦਾਂ ਧੀਮੀ ਜਿਹੀ ਗਤੀ 'ਚ ਪਾਣੀ ਦੀ ਆਵਾਜ਼, ਪਾਣੀ ਜਾ ਰਿਹਾ ਵਾ। ਇਹ ਹੁਣ ਉਹਦੇ ਵਿੱਚ ਹੀ ਦਰਿਆ 'ਚ ਜਾਂ ਨਹਿਰ ਜੋ ਵੀ ਆ, ਉਹਦੇ 'ਚ ਚਲਿਆ ਜਾਣਾ ਪਾਣੀ। ਤੇ ਵਧੀਆ ਲੋਕੇਸ਼ਨ ਆ, ਹਰਿਆਲੀ ਆ। ਇਹਨਾਂ ਲੋਕਾਂ ਨੇ ਜਿੱਦਾਂ ਰੁੱਖ ਦਰਖਤ ਤੁਸੀਂ ਵੇਖ ਹੀ ਸਕਦੇ ਹੋ ਹੈ ਨਾ, ਸੰਭਾਲ ਕੇ ਰੱਖੇ ਆ। ਆਪਣੇ ਤੇ ਕਟਿੰਗ ਬਹੁਤ ਜ਼ਿਆਦਾ ਹੋ ਰਹੀ ਆ ਰੁੱਖਾਂ ਦੀ, ਤੇ ਫਿਰ ਵੀ ਇੱਥੇ ਬਹੁਤ ਜ਼ਿਆਦਾ ਗਰਮੀ ਆ। ਜਿੱਦਾਂ ਹੁਣ ਵੈਦਰ ਆ ਗਰਮੀ ਦਾ, ਤੇ ਇੰਨੀ ਜ਼ਿਆਦਾ ਹਰਿਆਲੀ ਆ, ਇਹਨਾਂ ਨੇ ਰੁੱਖ ਦਰਖਤ ਲਾਏ, ਫਿਰ ਵੀ ਬਹੁਤ ਜ਼ਿਆਦਾ ਗਰਮੀ ਹੋ ਜਾਂਦੀ। ਤੇ ਮੈਂ ਸੋਚਦੀ ਕਿ ਇੰਡੀਆ ਤੇ ਫਿਰ ਕੀ ਹਾਲ ਹੋਊਗਾ ਇੰਨੀ ਗਰਮੀ ਦੇ ਵਿੱਚ, ਜਿੱਥੇ ਆਪਣੇ ਰੁੱਖ ਦਰਖਤ ਕੁਛ ਰਹਿਣ ਹੀ ਨਹੀਂ ਦਿੱਤੇ। ਤੇ thank you so ਮੱਚ ਜੀ। ਇਹ ਆਪਣਾ ਵਲੋਗ ਆ ਫਸਟ, ਇਹਦੇ ਵਿੱਚ ਕੋਈ ਮਿਸਟੇਕ ਹੋ ਜੇ ਤੇ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ, ਫਿਰ ਆਪਾਂ ਅਗਲੇ ਵਲੋਗਸ 'ਚ ਉਹਨੂੰ ਸਹੀ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਹੋਰ ਦੱਸਿਓ ਤੁਸੀਂ ਕਿੱਦਾਂ ਦੇ ਕੰਟੈਂਟਸ ਵੇਖਣਾ ਚਾਹੁੰਦੇ ਆ ਵਲੋਗਸ ਦੇ ਵਿੱਚ, ਹੈ ਨਾ। ਬਾਕੀ ਆਪਾਂ ਕੋਸ਼ਿਸ਼ ਕਰਾਂਗੇ ਕਿ ਵਧੀਆ ਵਧੀਆ ਕੰਟੈਂਟ ਲੈ ਕੇ ਆਈਏ। Thank you ਜੀ।